ਜੀ ਆਇਆਂ ਨੂੰ, ਖੁਸ਼ਾਮਦੀਦ। ਕਿਸਾਨ ਵੀਰੋ, ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲਾਂ ਦੇ ਹੱਲ ਲੱਭਣ ਦੀ ਫਿਰਾਕ ਵਿੱਚ ਲੱਗਿਆ ptc news ਦਾ ਖਾਸ ਉਪਰਾਲਾ Asees dairy farm helpline season ਪੰਜ ਲੈ ਹਾਜ਼ਰ ਹਾਂ ਮੈਂ। ਤੇ ਜੋ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ ਹੈ, ਜੋ ਕਿ ਹੈ ਛਿਆਸੀ ਨੜਿੰਨਵੇਂ ਜ਼ੀਰੋ ਤਿੰਨ ਤਿਹੱਤਰ ਉਣੱਤਰ, ਇਸ ਉੱਤੇ ਤੁਸੀਂ ਮਿਸਡ ਕਾਲ ਕੀਤਾ ਜਾਂ WhatsApp ਕੀਤਾ, ਸਾਡੀ ਟੀਮ ਨੇ ਤੁਹਾਡੇ ਨਾਲ ਸੰਪਰਕ ਕੀਤਾ ਤੇ ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲ ਜਾਣੇ। ਤੇ ਅੱਜ ਦਾ ਸਾਡਾ ਵਿਸ਼ਾ ਹੈ, ਜੋ ਕਿ ਬਹੁਤ ਅਹਿਮ ਵਿਸ਼ਾ ਹੈ, ਕਿਸਾਨ ਵੀਰਾਂ ਨਾਲ ਜੁੜਿਆ ਬਹੁਤ ਹੀ ਅਹਿਮ ਵਿਸ਼ਾ, ਰਿਪੀਟ ਬਰੀਡਿੰਗ, ਜਿਸ ਬਾਰੇ ਗੱਲ ਕਰਨ ਲਈ ਸਾਡੇ ਨਾਲ M V S C gynaecologist doctor Harjot Singh ਨੇ। ਡਾਕਟਰ ਸਾਹਿਬ, ਜੀ ਆਇਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ।
ਡਾਕਟਰ ਸਾਹਿਬ, ਜਿਵੇਂ ਮੈਂ ਕਿਹਾ ਕਿ ਅੱਜ ਦਾ ਵਿਸ਼ਾ ਬਹੁਤ ਜ਼ਿਆਦਾ ਅਹਿਮ ਵਿਸ਼ਾ ਹੈ, ਕਿਉਂਕਿ ਇਹਦੇ ਨਾਲ ਕਿਤੇ ਨਾ ਕਿਤੇ ਕਿਸਾਨ ਵੀਰਾਂ ਦੀ ਜੇਬ ਤੇ ਡਾਕਾ ਵੀ ਪੈ ਸਕਦਾ ਜੇ ਉਹ ਧਿਆਨ ਨਹੀਂ ਰੱਖਦੇ ਨੇ। ਤੇ ਮੈਨੂੰ ਲੱਗਦਾ ਤੁਹਾਡੇ ਵੱਲੋਂ ਭਰਪੂਰ ਜਾਣਕਾਰੀ ਜਿਹੜੀ ਹੈ ਉਹ ਦਿੱਤੀ ਜਾਏਗੀ ਤੇ ਕਿਸਾਨ ਵੀਰਾਂ ਦੇ ਸਵਾਲ ਵੀ ਅਸੀਂ ਤੁਹਾਡੇ ਤੱਕ ਪਹੁੰਚਾਵਾਂਗੇ।
ਹਾਂਜੀ
ਪਰ ਪਹਿਲੇ ਤਾਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗਾ ਕਿ ਰਿਪੀਟ ਬਰੀਡਿੰਗ ਦੀ ਗੱਲ ਕਰੀਏ, ਬੇਸਿਕਲੀ ਇਹ ਹੁੰਦੀ ਕੀ ਹੈ ਤੇ ਇਸ ਦੇ ਕਾਰਨ ਜਿਹੜੇ ਨੇ ਉਹ ਕੀ ਕੀ ਰਹਿੰਦੇ ਨੇ?
ਜੀ ਨਿਖਿਲ ਜੀ, ਇਹ ਬਹੁਤ ਹੀ ਵਧੀਆ ਰਿਪੀਟ ਬਰੀਡਿੰਗ ਦਾ ਆਪਾਂ ਟੌਪਿਕ ਜਿਹੜਾ ਚੁਣਿਆ ਹੈ। ਮੋਸਟਲੀ ਆਪਾਂ ਅੱਜਕੱਲ ਫਾਰਮਸ ਤੇ ਵਿਜ਼ਿਟ ਕਰ ਰਹੇ ਹਾਂ ਤੇ ਸਾਨੂੰ ਰਿਪੀਟ ਬਰੀਡਿੰਗ ਦੇ ਕੇਸਿਸ ਬਹੁਤ ਮਿਲ ਰਹੇ ਨੇ। ਜਿਵੇਂ ਕਿ ਫਾਰਮਰ ਇੱਕ ਵਾਰੀ ਏਆਈ ਕਰਾਉਂਦੇ ਨੇ, ਉਹਨਾਂ ਦਾ ਇੱਕ ਮਿਸਕਨਸੈਪਸ਼ਨ ਉਹਨਾਂ ਦੇ ਵਿੱਚ ਇਹ ਹੈਗਾ ਕਿ ਪਸ਼ੂ ਇੱਕ ਏਆਈ ਦੇ ਨਾਲ ਵੀ ਰਿਪੀਟ ਹੋ ਰਿਹਾ, ਉਹਨੂੰ ਉਹ ਰਿਪੀਟ ਕਹਿ ਰਹੇ ਨੇ, ਪਰ ਇੱਕ ਰਿਪੀਟ ਐਨੀਮਲ ਇੱਕ ਵਾਰੀ ਏਆਈ ਕਰਨ ਦੇ ਨਾਲ ਐਨੀਮਲ ਰਿਪੀਟ ਨਹੀਂ ਹੁੰਦਾ। ਇਹਦਾ ਸਹੀ ਮਾਇਨੇ ਦੇ ਨਾਲ ਅਗਰ ਆਪਾਂ ਕਹੀਏ ਤੇ ਰਿਪੀਟ ਬਰੀਡਿੰਗ ਉਹ ਹੁੰਦੀ ਹੈ ਜੇ ਆਪਾਂ ਤਿੰਨ ਤੋਂ ਚਾਰ ਵਾਰੀ ਏਆਈ ਕਰਾਈਏ ਫਰਟਾਈਲ ਸੀਮਨ ਦੇ ਨਾਲ, ਜਿਹਦਾ ਜਦੋਂ ਐਨੀਮਲ ਦੀ ਸਾਈਕਲਿਸਿਟੀ ਨਾਰਮਲ ਹੋਵੇ, ਫਿਰ ਵੀ ਉਹ ਪਸ਼ੂ ਅਗਰ ਕਨਸੀਵ ਨਾ ਕਰੇ ਤੇ ਉਸ ਵਿੱਚ ਉਸ ਨੂੰ ਆਪਾਂ ਰਿਪੀਟ ਬਰੀਡਿੰਗ ਕਹਿੰਦੇ ਆ। ਤੇ ਇਹਦੇ ਬਹੁਤ ਸਾਰੇ ਕਾਰਨ ਨੇ, ਬਹੁਤ ਸਾਰੇ। ਜਿਵੇਂ ਆਪਾਂ ਸਭ ਤੋਂ ਪਹਿਲੇ ਮੇਨ ਕਾਰਨ ਦੀ ਗੱਲ ਕਰੀਏ, ਪਹਿਲਾ ਕਾਰਨ ਇਹਦਾ ਹੈ ਕਿ ਪ੍ਰੀ ਓਵੂਲੇਟਰੀ ਹੀਟ ਹੁੰਦੀ ਹੈ। ਇਹਦੇ 'ਚ ਕੀ ਹੁੰਦਾ ਹੈ ਕਿ ਹੀਟ ਤੇ ਪਸ਼ੂ ਦੀ ਆ ਜਾਂਦੀ ਹੈ, ਉਸ ਵੇਲੇ ਜਿਹੜਾ ਅੰਡਾ ਹੈਗਾ ਉਹ ਰਿਲੀਜ਼ ਨਹੀਂ ਹੋ ਪਾਉਂਦਾ, ਜਿਹਦੇ ਕਰਕੇ ਪਸ਼ੂ ਰਿਪੀਟ ਹੋ ਜਾਂਦਾ ਹੈ। ਦੂਸਰਾ ਜੀ ਅਗਰ ਆਪਾਂ ਕਾਰਨ ਦੀ ਗੱਲ ਕਰੀਏ, ਦੂਸਰਾ ਕਾਰਨ ਹੈਗਾ ਡਿਲੇਡ ਓਵੂਲੇਸ਼ਨ। ਡਿਲੇਡ ਓਵੂਲੇਸ਼ਨ ਵਿੱਚ ਇਹ ਹੁੰਦਾ ਹੈ ਕਿ ਫਾਰਮਰ ਹੀਟ ਵਿੱਚ ਐਨੀਮਲ ਆ ਜਾਂਦਾ ਹੈ, ਹੀਟ ਦੇਖ ਕੇ ਉਹਦੀ ਆਪਾਂ ਏਆਈ ਕਰਾ ਦਿੰਦੇ ਆ, ਪਰ ਜਿਹੜਾ ਓਵੂਲੇਸ਼ਨ ਦਾ ਟਾਈਮ ਹੈ, ਅੰਡਾ ਫਟਣ ਦਾ ਜਿਹੜਾ ਟਾਈਮ ਹੁੰਦਾ ਹੈ, ਉਹ ਲੇਟ ਹੋ ਜਾਂਦਾ ਹੈ ਤੇ ਏਆਈ ਪਹਿਲੇ ਹੋ ਜਾਂਦੀ ਹੈ, ਜਿਸ ਕਰਕੇ ਐਨੀਮਲ ਫਰਟਾਈਲ ਨਹੀਂ ਹੋ ਪਾਉਂਦਾ। ਤੀਸਰਾ ਅਗਰ ਮੇਨ ਜਿਹੜਾ ਕਾਰਨ ਹੈਗਾ ਇੱਕ negative energy balance. Negative energy balance ਵਿੱਚ ਜਿਸ ਵੇਲੇ ਆਪਾਂ ਪ੍ਰੋਪਰ ਇੰਬੈਲੈਂਸ ਡਾਈਟ ਰੱਖਦੇ ਆ, ਪ੍ਰੋਪਰ ਡਾਈਟ ਨਹੀਂ ਦੇ ਪਾਉਂਦੇ ਪਸ਼ੂ ਨੂੰ, ਤੇ ਉਹਦੇ 'ਚ ਕੀ ਹੁੰਦਾ ਹੈ ਕਿ ਜੀਐਨਆਰਐਚ ਇੱਕ ਹਾਰਮੋਨ ਹੁੰਦਾ ਹੈ ਬਾਡੀ 'ਚ ਸਟਿਮੂਲੇਟ ਜਿਹੜਾ ਕਰਦਾ ਹੈ, ਉਹ ਤੇ ਗਲੂਕੋਜ਼ ਤੇ ਇਨਸੂਲਿਨ ਲੈਵਲ ਉਹਦੇ 'ਚ ਘਟ ਜਾਂਦਾ ਹੈ। ਜਿਸ ਵੇਲੇ ਉਹ ਲੈਵਲ ਘਟੇਗਾ ਤੇ ਜਿਹੜਾ ਐਲਐਚ ਤੇ ਐਫਐਸਐਚ ਹਾਰਮੋਨ ਹੁੰਦਾ ਹੈ ਉਹਦੀ ਮਾਤਰਾ ਘਟ ਜਾਂਦੀ ਹੈ, ਜਿਹਦੇ ਕਰਕੇ ਪ੍ਰੋਪਰ ਜਿਹੜਾ ਓਵਰੀਜ਼ ਜਿਹੜੀਆਂ ਹੈਗੀਆਂ ਨੇ ਉਹ ਪ੍ਰੋਪਰ ਅੰਡਾ ਰਿਲੀਜ਼ ਨਹੀਂ ਕਰ ਪਾਉਂਦੀਆਂ, ਤਾਂ ਕਰਕੇ ਵੀ ਇਹ ਰਿਪੀਟ ਤੇ ਚਲੇ ਜਾਂਦਾ। ਇੱਕ ਬਹੁਤ ਹੀ ਮੇਨ ਚੀਜ਼ ਜਿਹੜੀ ਆਪਾਂ ਗੱਲ ਕਰੀਏ, ਅਰਲੀ ਐਮਬ੍ਰੀਓਨਿਕ ਮੋਰਟੈਲਿਟੀ, ਜਿਹੜਾ ਭਰੂਣ ਜਿਹੜਾ ਹੁੰਦਾ ਹੈ ਉਹ ਟਾਈਮ ਤੱਕ ਨਹੀਂ ਟਿਕ ਪਾਉਂਦਾ, ਉਹ ਛੇਤੀ ਕੁਝ ਦਿਨਾਂ 'ਚ ਹੀ ਉਹ ਖਤਮ ਹੋ ਜਾਂਦਾ। ਤੇ ਉਹਦੇ ਲਈ ਹਾਰਮੋਨ ਇੰਬੈਲੈਂਸ, ਜਿਵੇਂ ਕਿ ਪ੍ਰੋਜੈਸਟਰੋਨ ਦੀ ਗੱਲ ਕਰੀਏ, ਪ੍ਰੋਜੈਸਟਰੋਨ ਲੈਵਲ ਜਿਸ ਵੇਲੇ ਪਸ਼ੂ 'ਚ ਲੋ ਹੋ ਜਾਂਦਾ, ਉਸ ਕਾਰਨ ਜਿਹੜਾ ਹੈਗਾ ਕਿ ਰਿਪੀਟ ਹੋਣ ਲੱਗਦਾ ਐਨੀਮਲ। ਅਤੇ ਦੂਸਰੀ ਬੱਚਾਦਾਨੀ, ਬੱਚਾਦਾਨੀ ਅਗਰ ਅੰਦਰ ਇਨਫੈਕਟਿਡ ਹੋਏਗੀ ਤਾਂ ਵੀ ਜਿਹੜਾ ਭਰੂਣ ਹੈ ਉਹ ਅੰਦਰ ਟਿਕੇਗਾ ਨਹੀਂ, ਉਹ ਵੀ ਕੁਝ ਦਿਨਾਂ 'ਚ ਐਮਬ੍ਰੀਓ ਨੂੰ ਬਾਹਰ ਸਿੱਟ ਦਿੰਦਾ ਹੈ।
ਇਹ ਤਾਂ ਡਾਕਟਰ ਸਾਹਿਬ, ਇਹ ਵੀ ਤੁਹਾਡੇ ਤੋਂ ਜਾਣਨਾ ਚਾਹਾਂਗਾ ਕਿ ਮਾਹਿਰਾਂ ਵੱਲੋਂ ਕਈ ਵਾਰ ਕਿਹਾ ਵੀ ਜਾਂਦਾ ਹੈ ਕਿ ਮਿਨਰਲ ਅਤੇ ਨਿਊਟ੍ਰੀਸ਼ਨ ਉਹਦਾ ਰੋਲ ਜੇ ਅਸੀਂ ਕਹੀਏ, ਜੇ ਤੁਸੀਂ ਵਿਸਤਾਰਪੂਰਵਕ ਦੱਸ ਸਕੋ ਕਿ ਇੱਕ ਫਾਰਮ ਦੇ ਉੱਤੇ ਪਸ਼ੂ ਨੂੰ ਗੱਭਣ ਕਰਾਉਣ ਵਿੱਚ ਮਿਨਰਲ ਤੇ ਨਿਊਟ੍ਰੀਸ਼ਨ ਦਾ ਰੋਲ ਜਿਹੜਾ ਉਹ ਕਿੰਨਾ ਕੁ ਰਹਿੰਦਾ?
ਨਿਖਿਲ ਜੀ, ਮਿਨਰਲ ਦਾ ਰੋਲ ਬਹੁਤ ਹੀ ਇੰਪੋਰਟੈਂਟ ਰੋਲ ਹੈਗਾ, ਜੋ ਕਿ ਬਹੁਤ ਘੱਟ ਹੀ ਫਾਰਮਰ ਇਹਨੂੰ ਧਿਆਨ ਵਿੱਚ ਵੀ ਲਿਆਉਂਦੇ ਹਨ। ਲੇਕਿਨ ਅਸੀਂ ਇਹੀ ਐਡਵਾਈਸ ਕਰਦੇ ਹਾਂ ਸਾਰਿਆਂ ਨੂੰ ਕਿ ਮਿਨਰਲ ਦੇ ਰੋਲ ਨੂੰ, ਜਿਵੇਂ ਕਿ ਹਾਰਮੋਨਸ ਦੀ ਆਪਾਂ ਪਹਿਲੇ ਗੱਲ ਕੀਤੀ ਹੈ, ਹਾਰਮੋਨ ਦੇ ਉਤਪਾਦਨ ਲਈ ਸਾਨੂੰ ਮਿਨਰਲ ਨੂੰ ਵਰਤਣਾ ਬਹੁਤ ਜ਼ਰੂਰੀ ਹੈ। ਆਪਾਂ ਕੁਝ ਮਿਨਰਲਸ ਦੀ ਗੱਲ ਕਰਦੇ ਹਾਂ, ਜਿਵੇਂ ਮਾਈਕਰੋ ਮੈਕਰੋ ਮਿਨਰਲਸ ਹੋ ਗਿਆ, ਜਿਵੇਂ ਕੈਲਸ਼ੀਅਮ ਹੋ ਗਿਆ, ਫਾਸਫੋਰਸ ਹੋ ਗਿਆ, ਕੋਬਾਲਟ, ਕਾਪਰ ਹੋ ਗਿਆ। ਜੇ ਅਗਰ ਇਹ ਪ੍ਰੋਪਰ ਬੈਲੈਂਸ ਵੇ ਦੇ ਨਾਲ ਰਾਸ਼ਨ ਦੇ ਵਿੱਚ ਨਹੀਂ ਮਿਕਸ ਹੋਣਗੇ ਤਾਂ ਡਿਲੇਡ ਓਵੂਲੇਸ਼ਨ, ਜਿਹੜੀ ਅਸੀਂ ਗੱਲ ਕੀਤੀ ਹੈ ਕਿ ਹੀਟ ਦਾ ਟਾਈਮ ਦਾ ਪਤਾ ਨਹੀਂ ਲੱਗਣਾ। ਦੂਸਰੀ ਗੱਲ, ਸਿਸਟਿਕ ਓਵਰੀਜ਼ ਬਣਨਾ ਸ਼ੁਰੂ ਹੋ ਜਾਂਦੀਆਂ ਨੇ। ਦੂਸਰੀ ਤੀਸਰਾ ਚੀਜ਼ ਆਪਾਂ ਗੱਲ ਕਰੀਏ ਕਿ ਐਨੀਮਲ ਦੇ ਰਸੋਲੀਆਂ ਦੀ ਜਿਹੜੀ ਆਪਾਂ ਗੱਲ ਕੀਤੀ ਸਿਸਟਿਕ ਓਵਰੀਜ਼ ਦੀ, ਇਹਦੇ ਚ ਐਨੀਮਲ ਜਿਹੜਾ ਹੈਗਾ ਕਿ ਉਹਦੇ ਚ ਰਸੋਲੀ ਬਣਨਾ ਸ਼ੁਰੂ ਹੋ ਜਾਂਦੀ। ਦੂਸਰਾ ਡਿਲੇਡ ਓਵੂਲੇਸ਼ਨ ਹੋ ਜਾਂਦੀ ਹੈ, ਜਿਹਦੇ ਕਿ ਟਾਈਮਿੰਗ ਦਾ ਸਾਨੂੰ ਸਹੀ ਪਤਾ ਨਹੀਂ ਚੱਲਦਾ। ਇੱਕ ਤੀਸਰੀ ਚੀਜ਼ ਇਹਦੇ ਚ ਮੇਨ ਹੈ ਕਿ ਪ੍ਰੀ ਓਵੂਲੇਸ਼ਨ, ਜਿਹੜੀ ਓਵੂਲੇਸ਼ਨ ਹੁੰਦੀ ਹੈ, ਉਹਦੇ ਲਈ ਸਾਨੂੰ ਟਾਈਮ ਦਾ ਜਿਹੜਾ ਆਪਾਂ ਐਗਜ਼ੈਕਟ ਏ ਆਈ ਪਹਿਲੇ ਕਰਾ ਦਿੰਦੇ ਆ ਔਰ ਉਹਦਾ ਜਿਹੜਾ ਅੰਡਾ ਹੈਗਾ ਉਹ ਥੋੜੀ ਦੇਰ ਬਾਅਦ ਹੀ ਰਿਲੀਜ਼ ਹੁੰਦਾ ਹੈ ਔਰ ਫਟਦਾ ਹੈ, ਜਿਹਦੇ ਕਰਕੇ ਸਾਡਾ ਟਾਈਮ ਮੈਚ ਨਹੀਂ ਕਰਦਾ, ਜਿਹਦੇ ਕਰਕੇ ਸਾਡੀ ਰਿਪੀਟ ਐਨੀਮਲ ਹੋਣ ਦੇ ਚਾਂਸਸ ਵੱਧ ਜਾਂਦੇ ਆ। ਜਿਵੇਂ ਆਪਾਂ ਮਿਨਰਲ ਦਾ ਡਿਸਕਸ ਕੀਤਾ ਸੀ, ਇੱਕ ਨਿਊਟ੍ਰੀਸ਼ਨ ਦਾ ਵੀ ਬਹੁਤ ਬੜਾ ਇੰਪੋਰਟੈਂਟ ਰੋਲ ਹੈ ਇਹਦੇ ਵਿੱਚ, ਜਿਵੇਂ ਕਿ B C S ਲੋ ਹੋਣ। B C S ਅਗਰ ਪਸ਼ੂ ਦਾ ਲੋ ਹੋ ਜਾਂਦਾ, ਜਿਹੜਾ ਆਪਾਂ ਕ੍ਰਾਈਟੇਰੀਆ ਇੱਕ ਰੱਖਦੇ ਹਾਂ ਦੋ ਪੁਆਇੰਟ ਸੱਤ ਪੰਜ ਤੋਂ ਅਗਰ B C S ਲੋ ਹੋ ਜਾਵੇ, ਉਸ ਵੇਲੇ ਵੀ ਕੰਸੈਪਸ਼ਨ ਦੇ ਚਾਂਸਸ ਘਟ ਜਾਂਦੇ ਆ। ਤੇ ਸਾਈਡ ਬਾਈ ਸਾਈਡ ਅਗਰ ਪ੍ਰੋਟੀਨ ਦੀ ਗੱਲ ਕਰੀਏ, ਅਗਰ ਪ੍ਰੋਟੀਨ ਵਧੇਗਾ ਤੇ ਉਹਦੇ 'ਚ ਇੱਕ ਆਰ ਡੀ ਪੀ ਤੇ ਯੂ ਡੀ ਪੀ ਜਿਹੜਾ ਹੈ ਉਹਨਾਂ ਦਾ ਬੈਲੈਂਸ ਹੋਣਾ ਬਹੁਤ ਜ਼ਰੂਰੀ ਹੈ। ਅਗਰ ਆਰ ਡੀ ਪੀ ਲੈਵਲ ਵਧੇਗਾ ਤੇ ਫਰਮੈਂਟੇਸ਼ਨ ਦੇ ਕਰਕੇ ਅਮੋਨੀਆ ਲੈਵਲ ਵਧੇਗਾ, ਜਿਹਦੇ ਕਰਕੇ ਦੁੱਧ ਤੇ ਵਧ ਜਾਊਗਾ, ਲੇਕਿਨ ਜਿਹੜਾ ਐਮ ਯੂ ਐਨ ਤੇ ਬੀ ਯੂ ਐਨ ਹੈ ਉਹਦੇ ਕਰਕੇ ਆਪਣੇ ਪਸ਼ੂ ਜਿਹੜੇ ਹੈਗੇ ਆ ਉਹ ਕਨਸੀਵ ਹੋਣ ਵਿੱਚ ਰਹਿ ਜਾਂਦੇ ਆ।
ਇਹ ਤਾਂ ਡਾਕਟਰ ਸਾਹਿਬ, ਜਿਵੇਂ ਕਹਿ ਰਹੇ ਕਿ ਹੁਣ ਪ੍ਰੋਡਕਸ਼ਨ ਦੀ ਇੰਪਰੂਵਮੈਂਟ, ਬਰੀਡ ਦੀ ਬਹੁਤ ਜ਼ਿਆਦਾ ਇੰਪਰੂਵਮੈਂਟ ਹੋ ਗਈ, ਇੱਕ ਸਿਚੁਏਸ਼ਨ ਤੁਹਾਡੇ ਸਾਹਮਣੇ ਰੱਖਣਾ ਚਾਹਾਂਗਾ ਕਿ ਇੱਕ ਫਾਰਮ ਹੈ ਜੋ ਤੀਹ ਤੋਂ ਚਾਲੀ ਲੀਟਰ ਦੁੱਧ ਜਿਹੜਾ ਹੈ ਹਰ ਦਿਨ ਜਿਹੜੀ ਉਹਦੀ ਪ੍ਰੋਡਕਸ਼ਨ ਉੱਥੇ ਹੋ ਰਹੀ ਹੈ, ਉੱਥੇ ਗੱਭਣ ਅਨੁਪਾਤ ਜਿਹੜਾ ਹੈ ਉਹ ਕਿੰਨਾ ਕੁ ਹੋਣਾ ਚਾਹੀਦਾ ਤਾਂ ਜੋ ਉਹ ਕਿਸਾਨ ਵੀਰ ਜਿਹੜਾ ਹੈ ਉਹ ਫਾਰਮ ਜਿਹੜਾ ਉਹ ਮੁਨਾਫੇ ਵਿੱਚ ਰਵੇ?
ਇਹ ਜਿਹੜਾ ਕੁਐਸਚਨ ਹੈ ਇਹ ਬਹੁਤ ਹੀ ਵਧੀਆ ਕੁਐਸਚਨ ਹੈ ਔਰ ਬਹੁਤ ਹੀ ਕ੍ਰਿਟੀਕਲ ਕੁਐਸਚਨ ਹੈਗਾ। ਇਹਦੇ 'ਚ ਕੀ ਹੈ ਕਿ ਹਰ ਫਾਰਮ ਟੂ ਫਾਰਮ ਵੈਰੀ ਕਰਦਾ ਡਾਟਾ। ਜਿਵੇਂ ਕਿ ਤੀਹ ਤੋਂ ਪੈਂਤੀ ਲੀਟਰ ਵਾਲੇ ਜਾਂ ਚਾਲੀ ਲੀਟਰ ਵਾਲੇ ਦੀ ਗੱਲ ਆਪਾਂ ਕਰਦੇ ਹਾਂ ਤੇ ਉੱਥੇ ਪਚਾਸੀ ਤੱਕ ਜਿਹੜੀ ਕੰਸੈਪਸ਼ਨ ਰੇਟ ਬਹੁਤ ਹੀ ਫਾਇਦੇਮੰਦ ਰਹਿੰਦੀ ਹੈ ਫਾਰਮਰ ਲਈ। ਜੇ ਅਗਰ ਪ੍ਰੋਡਕਸ਼ਨ ਕੁਝ ਪਿਆਨਾਂ ਦੀ ਆਪਾਂ ਗੱਲ ਕਰੀਏ, ਜਿਹੜੇ ਹਾਈਲੀ ਪ੍ਰੋਡਕਸ਼ਨ ਐਨੀਮਲ ਨੇ, ਜਿਵੇਂ ਜਿਹਨੇ ਦਾ ਪੰਜਾਹ ਤੱਕ ਲੀਟਰ ਤੱਕ ਦੁੱਧ ਚਲੇ ਜਾਂਦਾ, ਉਹਨਾਂ ਦੇ ਵਿੱਚ ਅਗਰ ਪੈਂਹਠ ਤੋਂ ਸੱਤਰ ਕੰਸੈਪਸ਼ਨ ਰੇਟ ਆਉਂਦੀ ਹੈ, ਉਹ ਵੀ ਉਹਨਾਂ ਦੇ ਲਈ ਬਹੁਤ ਹੀ ਮੁਨਾਫੇ 'ਚ ਬਹੁਤ ਹੀ ਫਾਇਦੇਮੰਦ ਰਹਿੰਦੀ ਹੈ।
ਬਿਲਕੁਲ ਕਿਸਾਨ ਵੀਰੋ, ਇਹ ਡਾਕਟਰ ਸਾਹਿਬ ਵੱਲੋਂ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਜਾ ਰਹੀ ਹੈ, ਪਰ ਤੁਹਾਡੇ ਸਵਾਲ ਵੀ ਜਿਹੜੇ ਨੇ ਉਹ ਵੀ ਅਸੀਂ ਡਾਕਟਰ ਸਾਹਿਬ ਤੱਕ ਪਹੁੰਚਾਵਾਂਗੇ। ਡਾਕਟਰ ਸਾਹਿਬ, ਇੱਕ ਛੋਟੇ ਜਿਹੇ ਬ੍ਰੇਕ ਦਾ ਵਕਤ ਜਿਹੜਾ ਉਹ ਹੋ ਗਿਆ, ਉਸ ਤੋਂ ਬਾਅਦ ਕਿਸਾਨ ਵੀਰਾਂ ਦੇ ਸਵਾਲਾਂ ਦਾ ਜਵਾਬ ਤੁਹਾਡੇ ਤੋਂ ਲਵਾਂਗੇ। ਤੁਸੀਂ ਵੇਖਦੇ ਰਹੋ Asees dairy farm helpline season ਪੰਜ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ Asees dairy farm helpline season ਪੰਜ ਤੇ ਅੱਜ ਦਾ ਸਾਡਾ ਵਿਸ਼ਾ ਹੈ ਰਿਪੀਟ ਬਰੀਡਿੰਗ, ਜਿਸ ਬਾਰੇ ਸਾਡੇ ਨਾਲ ਗੱਲ ਕਰ ਰਹੇ ਨੇ M V S C gynaecologist doctor Harjot Singh. Doctor ਸਾਹਿਬ, ਹੁਣ ਤੱਕ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ, ਪਰ ਕਿਸਾਨ ਜੋ ਵੀਰ ਨੇ ਉਹਨਾਂ ਦੇ ਮਨਾਂ ਵਿੱਚ ਕੁਝ ਹੋਰ ਸਵਾਲ ਵੀ ਨੇ, ਉਹ ਵੀ ਅਸੀਂ ਤੁਹਾਡੇ ਤੱਕ ਪਹੁੰਚਾਉਂਦੇ ਹਾਂ।
ਜੀ।
ਪਹਿਲੇ ਕਿਸਾਨ ਵੀਰ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਹਾਂ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਸਤਿ ਸ਼੍ਰੀ ਅਕਾਲ ਜੀ ਡਾਕਟਰ ਸਾਹਿਬ, ਮੈਂ ਜਗਦੀਸ਼ ਸਿੰਘ ਪਿੰਡ ਲੋਪੋ ਜੀ। ਮੇਰੀ ਗਾਂ ਇੱਕੀ ਦਿਨ ਬਾਅਦ ਹੀਟ 'ਚ ਆ ਰਹੀ ਆ, ਪਰ ਉਹ ਕਨਸੀਵ ਨਹੀਂ ਕਰ ਰਹੀ। ਇਹ ਸਮੱਸਿਆ ਨਾਲ ਮੈਂ ਜੂਝ ਰਿਹਾ, ਕਿਰਪਾ ਕਰਕੇ ਮੈਨੂੰ ਇਹਦੇ ਬਾਰੇ ਚਾਨਣਾ ਪਾਇਆ ਜਾਵੇ।
ਸਤਿ ਸ਼੍ਰੀ ਅਕਾਲ ਜੀ, ਇਹ ਤੁਹਾਡਾ ਬਹੁਤ ਹੀ ਅਹਿਮ ਸਵਾਲ ਸੀਗਾ। ਇਸ ਵੇਲੇ ਹਰ ਫਾਰਮ ਤੇ ਜਦੋਂ ਆਪਾਂ ਵਿਜ਼ਿਟ ਕਰਦੇ ਹਾਂ ਤੇ ਮੋਸਟਲੀ ਇਹੀ ਕੇਸਿਸ ਸਾਨੂੰ ਦੇਖਣ ਨੂੰ ਮਿਲਦੇ ਆ। ਇਹਦੇ ਕਈ ਪ੍ਰਮੁੱਖ ਕਾਰਨ ਨੇ, ਜਿਵੇਂ ਕਿ ਪਹਿਲਾ ਕਾਰਨ ਆਪਾਂ ਗੱਲ ਕਰੀਏ ਕਿ ਟਾਈਮ ਟਾਈਮ ਮੈਨੇਜਮੈਂਟ ਜਿਹੜੀ ਹੈ ਉਹ ਬਹੁਤ ਹੀ ਬੜਾ ਰੋਲ ਪਲੇ ਕਰਦੀ ਹੈ। ਟਾਈਮ ਜਿਹੜਾ ਹੈਗਾ A I ਦਾ, ਜਿਵੇਂ ਕਿ ਮੈਂ ਪਹਿਲਾਂ ਵੀ ਗੱਲ ਕਹੀ ਸੀਗੀ ਕਿ ਓਵੂਲੇਸ਼ਨ ਜਿਹੜੀ ਹੁੰਦੀ ਹੈ, ਓਵੂਲੇਸ਼ਨ ਦਾ ਸਾਨੂੰ ਪਤਾ ਨਹੀਂ ਚੱਲਦਾ, ਆਪਾਂ ਹੀਟ ਦੇਖਦੇ ਹੀ ਆਪਾਂ A I ਕਰਾ ਦਿੰਦੇ ਆ ਤੇ ਉਹਦੇ ਕਰਕੇ ਸਾਡਾ ਜਿਹੜਾ ਫਰਟੀਲਾਈਜੇਸ਼ਨ ਹੈ, ਜਿਹੜਾ ਅੰਡਾ ਜਿਹੜਾ ਰਿਲੀਜ਼ ਹੋਣ ਦਾ ਟਾਈਮ ਜਿਹੜਾ ਨਹੀਂ ਪਤਾ ਚੱਲਦਾ, ਉਹਦੇ ਕਰਕੇ ਸਾਡੀ ਫਰਟੀਲਾਈਜੇਸ਼ਨ ਪਸ਼ੂਆਂ ਦੀ ਨਹੀਂ ਹੋ ਪਾਉਂਦੀ। ਦੂਸਰੀ ਚੀਜ਼ ਇਹਦੇ ਵਿੱਚ ਇਹ ਕਾਰਨ ਹੈ ਕਿ ਇੱਕ ਤੁਸੀਂ ਸਭ ਤੋਂ ਪਹਿਲੇ ਆਪਣੇ ਨੇੜੇ ਦੇ ਕੋਈ ਵੀ ਵੈਟਰਨਰੀ ਡਾਕਟਰ ਨੂੰ ਸੱਦਣਾ, ਜਿਹੜਾ ਕਿ ਤੁਹਾਡੇ ਐਨੀਮਲ ਦੀ ਪ੍ਰੋਪਰ ਡਿਟੈਕਸ਼ਨ ਦੇਖੇ, ਐਨੀਮਲ ਦੀ ਰਿਪਰੋਡਕਟਿਵ ਆਰਗਨ ਚੈੱਕ ਕਰੇ, ਉਹਦੇ ਵਿੱਚ ਇਹ ਵੇਖੇ ਕਿ ਇਹਦੇ 'ਚ ਰਸੋਲੀ ਤੇ ਨਹੀਂ ਬਣੀ ਹੋਈ ਜਾਂ ਕੋਈ ਇਨਫੈਕਸ਼ਨ ਤੇ ਨਹੀਂ ਹੈਗੀ ਹੈ। ਅਗਰ ਰਸੋਲੀ ਇਨਫੈਕਸ਼ਨ ਬਣੀ ਹੈ ਤੇ ਉਹਦੀ ਉਹ ਫਿਰ A I ਆਪਾਂ ਉਹਦੀ ਨਹੀਂ ਕਰਾਂਗੇ, ਕਿਉਂਕਿ ਉਹਦੀ ਕੰਸੈਪਸ਼ਨ ਰੇਟ ਉਹਦੇ 'ਚ ਨਹੀਂ ਆਣਾ। ਜੇ ਆਪਾਂ ਤੀਸਰੀ ਗੱਲ ਨੂੰ ਵੇਖੀਏ ਤੇ ਆਰਟੀਫੀਸ਼ੀਅਲ ਇਨਸੈਮੀਨੇਸ਼ਨ, ਜਿਹੜੀ ਆਰਟੀਫੀਸ਼ੀਅਲ ਇਨਸੈਮੀਨੇਸ਼ਨ ਹੈ ਉਹਦਾ ਬਹੁਤ ਬੜਾ ਰੋਲ ਹੈਗਾ, ਕਿਉਂਕਿ ਅੱਜਕੱਲ੍ਹ ਤੁਸੀਂ ਦੇਖੋ ਕਿ ਜਿਹੜੇ ਵੀ ਸਿਲੰਡਰ ਆਉਂਦੇ ਨੇ ਉਹਨਾਂ ਦੇ ਵਿੱਚ ਜਿਹੜੀ ਗੈਸ ਹੁੰਦੀ ਹੈ ਉਹਦੀ ਮਾਤਰਾ ਕਿੰਨੀ ਹੈਗੀ ਹੈ ਜਾਂ ਟੈਂਪਰੇਚਰ ਉਹਦਾ ਮੇਨਟੇਨ ਹੈ। A I ਦੇ ਦੌਰਾਨ ਟੈਂਪਰੇਚਰ ਥਾਇੰਗ ਇੱਕ ਪ੍ਰੋਸੈਸ ਹੁੰਦਾ ਜਿਹਦੇ 'ਚ ਆਪਾਂ ਸੈਂਤੀ ਤੋਂ ਚਾਲੀ ਡਿਗਰੀ ਟੈਂਪਰੇਚਰ ਰੱਖਦੇ ਹਾਂ। ਜੇ ਅਗਰ ਉਹ ਟੈਂਪਰੇਚਰ ਮੇਨਟੇਨ ਨਹੀਂ ਹੋ ਰਿਹਾ ਤੇ ਉੱਥੇ ਵੀ ਆਪਾਂ ਕੰਸੈਪਸ਼ਨ ਵਿੱਚ ਫੇਲ ਹੋ ਰਹੇ ਹਾਂ। ਤੀਸਰੀ ਚੀਜ਼ ਆਪਣੀ ਇਹ ਹੈਗੀ ਹੈ ਕਿ ਇਨਫੈਕਸ਼ਨ, ਬੱਚਾਦਾਨੀ ਦੀ, ਉਹ ਇਨਫੈਕਸ਼ਨ ਅਗਰ ਪਸ਼ੂ ਦੇ ਅੰਦਰ ਪਾਈ ਜਾਂਦੀ ਹੈ ਤੇ ਉਹਦੇ 'ਚ ਵੀ ਕੰਸੈਪਸ਼ਨ ਨਹੀਂ ਹੋ ਪਾਉਂਦੀ।
ਬਿਲਕੁਲ ਡਾਕਟਰ ਸਾਹਿਬ, ਜੋ ਕਿਸਾਨ ਵੀਰਾਂ ਨੂੰ ਤੁਸੀਂ ਦੱਸਿਆ, ਇਹਨਾਂ ਗੱਲਾਂ ਦਾ ਜੇ ਤੁਸੀਂ ਧਿਆਨ ਰੱਖਦੇ ਹੋ ਤੇ ਫਿਰ ਜੋ ਇਹ ਸਮੱਸਿਆ ਹੈ ਉਹ ਤੁਹਾਨੂੰ ਨਹੀਂ ਹੋਵੇਗੀ, ਪਰ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਜਿਹੜਾ ਬਹੁਤ ਜ਼ਿਆਦਾ ਜ਼ਰੂਰੀ ਹੈ। ਇਸ ਦੇ ਨਾਲ ਹੀ ਡਾਕਟਰ ਸਾਹਿਬ, ਹੁਣ ਅਗਲੇ ਕਿਸਾਨ ਵੀਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਆ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਮੇਰਾ ਨਾਮ ਹਰਮਿੰਦਰ ਸਿੰਘ, ਫਾਰਮਰ ਚੀਮਾ। ਡਾਕਟਰ ਸਾਹਿਬ, ਸਾਨੂੰ ਤਿੰਨ ਮਹੀਨੇ ਲੱਗਦੇ ਹਨ ਮੱਝ ਜਾਂ ਗਾਂ ਨੂੰ ਗੱਭਣ ਚੈੱਕ ਕਰਾਉਣ ਲਈ। ਇਸ ਦਾ ਕੋਈ ਹੋਰ ਵੀ ਤਰੀਕਾ ਹੈ ਜਿਸ ਨਾਲ ਸਾਨੂੰ ਜਲਦੀ ਪਤਾ ਪਤਾ ਲੱਗ ਸਕੇ ਵੀ ਸਾਡੀ ਮੱਝ ਜਾਂ ਗਾਂ ਗੱਭਣ ਹੈ ਜਾਂ ਨਹੀਂ?
ਜਿਵੇਂ ਕਿ ਫਾਰਮਰ ਨੇ ਸਾਨੂੰ ਬਹੁਤ ਵਧੀਆ ਕੁਐਸਚਨ ਪੁੱਛਿਆ ਸੀਗਾ ਕਿ ਟੈਸਟ ਦਾ ਕਿਵੇਂ ਪਤਾ ਚੱਲਦਾ। ਸਭ ਤੋਂ ਪਹਿਲਾਂ ਕਿ ਆਪਾਂ ਬਲੱਡ ਟੈਸਟ ਕਰਾਉਂਦੇ ਹਾਂ, ਜਿਹੜਾ ਕਿ ਅਠਾਈ ਤੋਂ ਤੀਹਵੇਂ ਦਿਨ ਟੈਸਟ ਕੀਤਾ ਜਾਂਦਾ ਹੈ, ਜਿਹਦੇ ਵਿੱਚ ਪ੍ਰੋਜੈਸਟਰੋਨ ਲੈਵਲ ਦਾ ਪਤਾ ਚੱਲਦਾ ਹੈ ਕਿ ਪਸ਼ੂ ਗੱਭਣ ਹੈ ਜਾਂ ਨਹੀਂ, ਪਰ ਉਹਦੀ ਐਕੂਰੇਸੀ ਜਿਹੜੀ ਹੁੰਦੀ ਹੈ ਉਹ ਨੱਬੇ ਪ੍ਰਤੀਸ਼ਤ ਤੱਕ ਹੀ ਸਹੀ ਰਹਿੰਦੀ ਹੈ। ਦੂਸਰਾ, ਜੇ ਪਰ ਰੈਕਟਲ ਐਗਜ਼ਾਮੀਨੇਸ਼ਨ ਦੀ ਗੱਲ ਕਰੀਏ, ਪਰ ਰੈਕਟਲ ਐਗਜ਼ਾਮੀਨੇਸ਼ਨ ਦੇ ਵਿੱਚ ਆਪਾਂ ਜਿਸ ਵੇਲੇ ਡਿਟੈਕਟ ਕਰਦੇ ਆ ਤੇ ਉਹਨੂੰ ਸਾਨੂੰ ਘੱਟ ਤੋਂ ਘੱਟ ਸੱਠ ਦਿਨ ਤੱਕ ਜਾ ਕੇ ਚੈੱਕ ਕਰਵਾਉਣਾ ਚਾਹੀਦਾ, ਕਿਉਂਕਿ ਜੇ ਅਗਰ ਆਪਾਂ ਉਹਨੂੰ ਪਹਿਲੇ ਸਮੇਂ ਤੇ ਚੈੱਕ ਕਰਾਂਗੇ ਤੇ ਐਮਬ੍ਰੀਓ ਜਿਹੜਾ ਹੈ ਉਹ ਡੈਡ ਹੋਣ ਦੇ ਉਹਦੇ ਚਾਂਸਸ ਵੱਧ ਜਾਂਦੇ। ਜੇ ਆਪਾਂ ਤੀਸਰਾ ਟੈਸਟ ਜਿਹੜਾ ਮੈਂ ਕਹਿਣ ਜਾ ਰਿਹਾ, ਉਹ ਬਹੁਤ ਹੀ ਮਹੱਤਵਪੂਰਨ ਔਰ ਬਹੁਤ ਹੀ ਫਾਇਦੇਮੰਦ ਹੈ, ਉਹ ਹੈ ਅਲਟਰਾਸੋਨੋਗ੍ਰਾਫੀ। ਅਲਟਰਾਸੋਨੋਗ੍ਰਾਫੀ ਦੀ ਜੋ ਮੈਂ ਰਿਕਮੈਂਡੇਸ਼ਨ ਕਰਾਂਗਾ ਉਹ ਚਾਲੀ ਤੋਂ ਪੰਤਾਲੀ ਦਿਨ ਦੇ ਵਿੱਚ ਤੁਸੀਂ ਕਰਾ ਸਕਦੇ ਹੋ, ਜੋ ਕਿ ਸਭ ਤੋਂ ਐਕੂਰੇਟ ਰਿਜ਼ਲਟ ਦਿੰਦੀ ਹੈ।
ਜੀ ਡਾਕਟਰ ਸਾਹਿਬ, ਮੈਨੂੰ ਲੱਗਦਾ ਹੈ ਕਿ ਜੋ ਕਿਸਾਨ ਵੀਰ ਤੁਹਾਡੇ ਜਵਾਬ ਤੋਂ ਬਿਲਕੁਲ ਮੁਤਮਈਨ ਹੋਣਗੇ ਤੇ ਅਗਲੇ ਕਿਸਾਨ ਵੀਰ ਵੀ ਸਾਡੇ ਨਾਲ ਜੁੜ ਚੁੱਕੇ ਨੇ, ਉਹਨਾਂ ਦਾ ਸਵਾਲ ਕੀ ਹੈ ਉਹ ਜਾਣਦੇ ਆ। ਹਾਂਜੀ, ਕੀ ਨਾਂ ਹੈ ਜੀ ਤੁਹਾਡਾ, ਕਿੱਥੋਂ ਬੋਲ ਰਹੇ ਹੋ?
ਡਾਕਟਰ ਸਾਹਿਬ ਸਤਿ ਸ਼੍ਰੀ ਅਕਾਲ। ਡਾਕਟਰ ਸਾਹਿਬ, ਮੈਂ ਗੁਰਪ੍ਰੀਤ ਸਿੰਘ, ਪਿੰਡ ਭੀਟੀ ਵਾਲਾ। ਡਾਕਟਰ ਸਾਹਿਬ, ਜ਼ਿਆਦਾ ਦੁੱਧ ਦੇਣ ਵਾਲੇ ਪਸ਼ੂਆਂ ਲਈ ਕੋਈ ਖਾਸ ਤਰੀਕਾ ਹੈ ਤਾਂ ਜੋ ਉਸ ਨੂੰ ਗੱਭਣ ਕਰਾ ਸਕੀਏ, ਅਤੇ ਉਹ ਕੀ ਹੈ?
ਬਹੁਤ ਹੀ ਵਧੀਆ ਕੁਐਸਚਨ ਪੁੱਛਿਆ ਤੁਸੀਂ। ਜਿਵੇਂ ਕਿ ਹਾਰਮੋਨਸ ਦੀ ਆਪਾਂ ਜੇ ਗੱਲ ਕਰੀਏ, ਜੇ ਪ੍ਰੋਟੋਕਾਲ ਦੀ ਗੱਲ ਕਰੀਏ, ਇੱਕ ਓਵੀਸਿੰਚ ਕਰ ਜਿਹੜਾ ਪ੍ਰੋਟੋਕਾਲ ਹੈਗਾ ਉਹ ਬਹੁਤ ਹੀ ਫਾਇਦੇਮੰਦ ਹੈ, ਜਿਹਦੇ 'ਚ ਕੀ ਹੈ ਕਿ ਛੇਵੇਂ ਦਿਨ ਜਿਹੜੀ ਹੀਟ ਆਪਣੀ ਆਉਂਦੀ ਹੈ, ਹੀਟ ਦੇ ਛੇਵੇਂ ਦਿਨ ਦੇ ਅਸੀਂ ਉਸ ਪ੍ਰੋਟੋਕਾਲ ਨੂੰ ਜ਼ੀਰੋ ਡੇ ਤੋਂ ਲੈ ਕੇ ਸ਼ੁਰੂ ਕਰਦੇ ਹਾਂ। ਛੇਵੇਂ ਦਿਨ ਦੇ ਲੈ ਕੇ ਇਸ ਲਈ ਕਰਦੇ ਹਾਂ ਕਿਉਂਕਿ ਜਿਹੜਾ ਜੀ ਐਨ ਆਰ ਐਚ ਹਾਰਮੋਨ ਆਪਾਂ ਲਾਉਂਦੇ ਹਾਂ ਉਹ ਬਹੁਤ ਹੀ ਆਂਡਿਆਂ ਲਈ ਫਾਇਦੇਮੰਦ ਹੁੰਦਾ, ਤੇ ਇਹ ਜਿਹੜਾ ਪ੍ਰੋਟੋਕਾਲ ਹੈ ਇਹਨੂੰ ਜੀ ਪੀ ਜੀ ਪ੍ਰੋਟੋਕਾਲ ਕਹਿੰਦੇ ਆ, ਜਿਹੜਾ ਜ਼ੀਰੋ ਡੇ, ਸੱਤ ਡੇ ਤੇ ਨਾਈਨਥ ਡੇ ਤੇ ਲੱਗਦਾ ਹੈ। ਜਿਵੇਂ ਕਿ ਜ਼ੀਰੋ ਡੇ ਤੇ ਆਪਾਂ ਜੀ ਐਨ ਆਰ ਐਚ ਨੂੰ ਵਰਤਦੇ ਹਾਂ, ਜਿਹਦੇ ਕੇ ਬਾਅਦ ਸੱਤਵੇਂ ਦਿਨ ਆਪਾਂ ਵੈਟਮੇਟ ਜਿਹੜਾ ਪੀ ਜੀ ਐਫ ਟੂ ਅਲਫਾ ਜਿਹਨੂੰ ਕਹਿੰਦੇ ਆ, ਜੋ ਇੰਡਿਊਸ ਕਰਾਉਂਦਾ ਹੈ, ਔਰ ਉਹਦੇ ਬਾਅਦ ਨੌਵੇਂ ਦਿਨ ਆਪਾਂ ਜੀ ਐਨ ਆਰ ਐਚ ਨੂੰ ਵਾਪਸ ਰਿਪੀਟ ਕਰਦੇ ਆ, ਜਿਹੜਾ ਕਿ ਅੱਗੇ ਓਵਰੀ ਨੂੰ ਫਾਇਦੇਮੰਦ ਦਿੰਦਾ, ਔਰ ਬਾਰਾਂ ਬਾਰਾਂ ਘੰਟੇ ਦੇ ਬਾਅਦ ਆਪਾਂ ਨੂੰ ਉਸ ਦੇ ਬਾਅਦ ਏ ਆਈ ਕਰਾਉਣੀ ਚਾਹੀਦੀ ਹੈ। ਇਸ ਇਸ ਪ੍ਰੋਟੋਕਾਲ ਦੇ ਬਹੁਤ ਸਾਰੇ ਫਾਇਦੇ ਨੇ, ਜਿਵੇਂ ਕਿ ਇੱਕ ਤੇ ਟਾਈਮ ਬਚਤ, ਟਾਈਮ ਬਚਣਾ ਫਾਰਮਰ ਦਾ, ਦੂਸਰਾ ਇੱਕ ਹੀ ਟਾਈਮ ਤੇ ਕਾਫੀ ਪਸ਼ੂਆਂ ਦੀ ਜਿਹੜੀ ਆਪਾਂ ਸਾਈਕਲ ਜਿਹੜੀ ਆ ਆਪਾਂ ਹੀਟ ਇਕੱਠੀ ਕਰਕੇ ਏ ਆਈ ਕਰ ਸਕਦੇ ਹਾਂ। ਤੀਸਰਾ ਜਿਹੜਾ ਇਹਦਾ ਬਹੁਤ ਬੜਾ ਫਾਇਦਾ ਇਹ ਹੈ ਕਿ ਜਿਵੇਂ ਕਿ ਜਿਵੇਂ ਆਪਾਂ ਪਿੱਛੇ ਗੱਲ ਕੀਤੀ ਸੀ ਕਿ ਬਿਮਾਰੀਆਂ ਦੀ, ਸਾਇਲੈਂਟ ਹੀਟ ਦੀ ਗੱਲ ਕੀਤੀ ਹੈ, ਸਿਸਟਿਕ ਓਵਰੀ ਦੀ ਗੱਲ ਕੀਤੀ ਹੈ, ਤੇ ਜਿਹੜਾ ਇਹ ਇਹ ਪ੍ਰੋਟੋਕਾਲ ਹੈ ਇਹ ਇਹਨਾਂ ਨੂੰ ਵੀ ਘਟਾਉਂਦਾ ਹੈ, ਓਵਰਕਮ ਕਰ ਦਿੰਦਾ ਹੈ, ਤੇ ਜਿਹਦੇ ਕਰਕੇ ਫਾਰਮਰ ਨੂੰ ਇਸ ਦਾ ਬਹੁਤ ਲਾਭ ਮਿਲਦਾ ਹੈ, ਕੰਸੈਪਸ਼ਨ ਰੇਟ ਜਿਹਦੇ 'ਚ ਵੱਧ ਜਾਂਦੀ ਹੈ।
ਡਾਕਟਰ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ ਸਾਡੇ ਨਾਲ ਜੁੜਨ ਲਈ। ਤੁਸੀਂ ਇੰਨੀ ਵਿਸਤਾਰਪੂਰਵਕ ਇੰਨੇ ਅਹਿਮ ਵਿਸ਼ੇ ਬਾਰੇ, ਰਿਪੀਟ ਬਰੀਡਿੰਗ, ਜਿਵੇਂ ਮੈਂ ਕਿਹਾ ਸੀ ਸ਼ੁਰੂਆਤ ਦੇ ਵਿੱਚ, ਕਿਸਾਨ ਵੀਰ ਜਿਹੜੇ ਨੇ ਉਹਨਾਂ ਦੀ ਜੇਬ ਤੇ ਡਾਕਾ ਹੈ ਪਾ ਸਕਦਾ, ਤੇ ਤੁਸੀਂ ਬਹੁਤ ਹੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਹੈ, ਉਸ ਲਈ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਲਈ। ਤੇ ਇੱਥੇ ਵੇਲਾ ਇੱਕ ਛੋਟੇ ਜਿਹੇ ਬ੍ਰੇਕ ਦਾ ਹੈ। ਬ੍ਰੇਕ ਤੋਂ ਬਾਅਦ ਅਸੀਂ ਅੱਜ ਦੇ ਵਿਸ਼ੇ ਮੁਤਲਕ ਹੋਰ ਜਾਣਕਾਰੀ ਲਈ ਤੁਹਾਨੂੰ ਸਿੱਧਾ ਫਾਰਮ ਤੇ ਵੀ ਲੈ ਚੱਲਾਂਗੇ। ਤੁਸੀਂ ਵੇਖਦੇ ਰਹੋ Asees dairy farm helpline season ਪੰਜ। ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ। ਤੁਸੀਂ ਵੇਖ ਰਹੇ ਹੋ Asees dairy farm helpline season ਪੰਜ ਤੇ ਅੱਜ ਦਾ ਵਿਸ਼ਾ ਬੜਾ ਅਹਿਮ ਵਿਸ਼ਾ ਰਿਪੀਟ ਬਰੀਡਿੰਗ, ਜਿਸ ਬਾਰੇ ਹੋਰ ਜਾਣਕਾਰੀ ਲਈ ਤੁਹਾਨੂੰ ਸਿੱਧਾ ਫਾਰਮ ਤੇ ਲੈ ਚੱਲਦੇ ਹਾਂ। Over to you doctor Sahib.
Dairy farming का मेन प्रॉब्लम है, मेन इशू है, उस पर हम चर्चा करेंगे रिपीट ब्रीडिंग के बारे में। जैसे कि किसान साथियों, रिपीट ब्रीडिंग आप जानते हो कि जो पशु दो या ती, दो से तीन बार हम ए आई करवा लेते हैं, कंसीव कर, करवाने की कोशिश करते हैं, उसके बाद में भी अगर पशु हमारे ठहर नहीं रहे हैं, प्रेग्नेंट नहीं हो रहे, कंसीव नहीं कर रहे हैं, तो वो केसेस सब रिपीट ब्रीडिंग के केसेस आते हैं और उनसे एक डेयरी फार्म का बहुत बड़ा नुकसान है वो होता है। तो इसको किसान साथी कैसे प्रिवेंट कर सकते हैं कि उनके कम से कम एनिमल रिपीट ब्रीडिंग की ओर जाएं, ताकि कम से कम हमारे डेयरी फार्मिंग का नुकसान हो। तो सबसे पहले हम बात करते हैं फीड की। तो एक एफ्लाटॉक्सिन कंट्रोल्ड फीड, अगर फीड में उल्ली नहीं है और कंट्रोल्ड एफ्लाटॉक्सिन उसमें रखा गया है, उसकी जो लेवल है एफ्लाटॉक्सिन का वो कंट्रोल किया गया है, तो उससे भी हम अपने पशुओं को रिपीट ब्रीडिंग में जाने से बचा सकते हैं। यानी कम से कम हमारे पशु है वो रिपीट ब्रीडिंग इसलिए नहीं करेंगे क्योंकि हमारे पास एक अच्छी फीड है। क्योंकि टॉक्सिन लंबे टाइम तक अगर पशु इंटेक करता रहेगा, खाता रहेगा, तो एक टाइम के बाद में वो पशु रिपीट ब्रीडिंग में जाने लगेंगे। दूसरी अगर मेन कंपोनेंट का बात करूं तो राशन बैलेंसिंग। किसान भाई बहुत अच्छा राशन डालते हैं अपने पशुओं को, लेकिन उसके साथ में राशन बैलेंसिंग एक बहुत ज़रूरी चीज़ है ताकि रिपीट ब्रीडिंग से बचा जा सके। राशन बैलेंसिंग में जैसे एक पोर्शन, प्रोटीन पोर्शन की हम बात करें तो प्रोटीन अगर हम बढ़ाते हैं तो दूध तो बढ़ता है, लेकिन उसमें प्रोटीन का ये ध्यान रखना होता है कि रूमन में कितना डाइजेस्ट हो रहा है और बाईपास कितना जा रहा है, इंटेस्टाइन में कितना डाइजेस्ट हो रहा है, उस रेशो को भी हमें ध्यान में रखना होता है। तो फार्मर ज़्यादा से ज़्यादा हैं वो आशीष की टेक्निकल टीम से भी संपर्क कर सकते हैं राशन बैलेंसिंग के लिए, तो वो भी एक रीजन बन जाता है। उसमें अगर रूमन में ज़्यादा अमोनिया प्रोड्यूस होगा तो वो भी एक कुछ टाइम के बाद में पशु रिपीट ब्रीडिंग की ओर जाने लगेगा। उसके बाद में जो हम टी एम आर देते हैं, जिसमें फीड, साइलेज और जो तूड़ी होता है और जो टॉप ड्रेसिंग्स होती हैं, उसमें ये ध्यान रखना है कि टी एम आर अच्छी तरीके से मिक्सिंग हो। फीड कभी भी पशुओं को अकेली ना डालें, क्योंकि उसमें पशु धीरे धीरे करके एसिडोसिस में जाएगा, उससे पशु के खुरों में दिक्कत, लेमनेस की दिक्कत, और अगर लंबे टाइम तक एसिडोसिस चल रहा है, अम्लीयता चल रही है उसके पेट में, ज़्यादा तेजाबीपन आ रहा है, तो वो पशु भी रिपीट ब्रीडिंग की ओर जाएगा। इसके बाद में हम चर्चा करें कि जैसे ही हमारा पशु काल्विंग कर लेता है, सू जाता है, बेसिकली बच्चा दे देता है, तो उसके बाद में जब वो मिल्किंग स्टेज में होता है तो उसको एक प्रचुर मात्रा में, एक अच्छी अमाउंट में एक अच्छा मिनरल मिक्सचर किसान भाई ज़रूर उसको दें जब तक वो मिल्किंग में रहता है, ताकि जो ट्रेस मिनरल्स होते हैं, जिन तत्वों की बहुत ही सूक्ष्म मात्रा, बहुत ही कम मात्रा शरीर को रिक्वायरमेंट होती है, लेकिन अगर वो नहीं होते हैं तब भी पशु है जो अपना रिपीट ब्रीडिंग की ओर जाएगा। इसके साथ साथ किसान भाई जो हीट में एनिमल आते हैं उसका बहुत ध्यान रखें, ताकि जैसे ही पशु आपका हीट में आता है आप तुरंत एक पशु चिकित्सक से संपर्क करें, उनसे बातचीत करें कि कब ए आई का टाइम क्या रखना है और किस टाइम में इसकी ए आई हो, तब हमें जो हमारा कंसीव का जो जो रेशियो है वो बढ़ जाए, जो कंसीविंग है उसका रेशियो बढ़ जाए, तो वो भी किसान भाई साथ साथ में ध्यान रखें। धन्यवाद।
ਬਹੁਤ ਬਹੁਤ ਧੰਨਵਾਦ ਤੁਹਾਡਾ ਇਸ ਸਾਰੀ ਜਾਣਕਾਰੀ ਲਈ। ਤੇ ਇਹ ਜੋ ਨੰਬਰ ਤੁਹਾਡੀ ਸਕਰੀਨ ਤੇ ਆ ਰਿਹਾ, ਜੋ ਕਿ ਹੈ ਛਿਆਸੀ ਨੜਿੰਨਵੇਂ ਸਿਫਰ ਤਿੰਨ ਤਿਹੱਤਰ ਉਣੱਤਰ, ਇਸ ਉੱਤੇ ਮਿਸਡ ਕਾਲ ਕਰਨੀ ਜਾਂ WhatsApp ਕਰਨਾ ਨਾ ਭੁੱਲਿਓ। ਸਾਡੀ ਟੀਮ ਤੁਹਾਡੇ ਨਾਲ ਸੰਪਰਕ ਕਰੇਗੀ ਅਤੇ ਪਸ਼ੂ ਪਾਲਣ ਨਾਲ ਜੁੜੇ ਤੁਹਾਡੇ ਸਵਾਲ ਜਾਣੇਗੀ। ਫਿਲਹਾਲ ਦਿਓ ਇਜਾਜ਼ਤ, ਰੱਬ ਰਾਖਾ।